ਮਾਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਨਵੀਨ ਕੁਮਾਰ ਪੰਜਾਬ ਦੇ ਜ਼ਿਲ੍ਹਾ ਪ੍ਰੀਖਿਆ ਅਤੇ ਪੰਚਾਇਤ ਸੰਮਤੀ ਚੋਣਾਂ ਦੇ ਲਈ ਵੋਟਾਂ ਦੀ ਗਿਣਤੀ ਸਵੇਰੇ 8:00 ਵਜੇ ਤੋਂ ਸ਼ੁਰੂ ਹੋ ਗਈ ਹੈ 141 ਮਾਈਕਰੋ ਅਬਜ਼ਰਵਰਾਂ ਦੀ ਮੌਜੂਦਗੀ ਅਤੇ ਸਤ ਸੁਰੱਖਿਆ ਪ੍ਰਬੰਧਾਂ ਹੇਠ ਵੋਟਾਂ ਦੀ ਗਿਣਤੀ ਜਾਰੀ ਹੈ ਸੂਬੇ ਭਰ ਦੇ ਵਿੱਚ ਬਣਾਏ ਗਏ 154 ਗਿਣਤੀ ਕੇਂਦਰਾਂ ਤੇ ਵੋਟਾਂ ਦੀ ਗਿਣਤੀ ਸਵੇਰੇ 8:00 ਵਜੇ ਸ਼ੁਰੂ ਹੋ ਗਈ ਸੀ ਔਰ ਦੁਪਹਿਰ ਤੱਕ ਮੁਕੰਮਲ ਸਥਿਤੀ ਸਪਸ਼ਟ ਹੋਣ ਦੀ ਜਿਹੜੀ ਸੰਭਾਵਨਾ ਹੈ ਉਹ ਦੱਸੀ ਜਾ ਰਹੀ ਹੈ ਕਾਬਿਲ ਗੌਰ ਹੈ ਕਿ 14 ਦਸੰਬਰ ਨੂੰ ਪੰਚਾਇਤੀ ਸੰਸਥਾਵਾਂ ਦੇ ਲਈ ਵੋਟਾਂ ਪਈਆਂ ਸਨ ਇਹਨਾਂ ਚੋਣਾਂ ਦੇ ਵਿੱਚ ਕੁੱਲ 9000 ਤੋਂ ਵੱਧ ਉਮੀਦਵਾਰਾਂ ਬਾਰੇ ਅੱਜ ਫੈਸਲਾ ਹੋਏਗਾ ਚੋਣ ਕਮਿਸ਼ਨ ਨੇ ਵੋਟਾਂ ਦੀ ਗਿਣਤੀ ਦੇ ਲਈ 10500 ਮੁਲਾਜ਼ਮ ਤਾਇਨਾਤ ਕੀਤੇ ਨੇ ਇਹਨਾਂ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਦੇ ਨਤੀਜੇ ਸਿਆਸੀ ਤਰ੍ਹਾਂ ਦੀ ਦਿਹਾਤੀ ਪੰਜਾਬ ਦੇ ਵਿੱਚ ਪਕੜ ਮਾਪਣਗੇ ਪਟਿਆਲਾ ਬਲੌਕ ਸਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੀ ਗਿਣਤੀ ਨੂੰ ਲੈ ਕੇ ਪਟਿਆਲਾ 2 ਦੇ ਵਿੱਚ ਅਕਾਲੀ ਦਲ ਵੱਲੋਂ ਆਮ ਆਦਮੀ ਪਾਰਟੀ ਅਤੇ ਪ੍ਰਸ਼ਾਸਨ ਦੇ ਖਿਲਾਫ ਇਲਜ਼ਾਮ ਲਗਾਏ ਗਏ ਨੇ ਉਨ੍ਹਾਂ ਕਿਹਾ ਕਿ ਬਿਨਾਂ ਪੋਲਿੰਗ ਏਜੰਟਾ ਤੋਂ ਕਾਊਂਟ ਕਾਊਂਟਿੰਗ ਸ਼ੁਰੂ ਕਰ ਦਿੱਤੀ ਗਈ ਸੀ ਇਸ ਮੌਕੇ ਤੇ ਪਹੁੰਚੇ ਅਕਾਲੀ ਪਟਿਆਲਾ 2 ਦੇ ਪ੍ਰਧਾਨ ਨੇ ਪ੍ਰਸ਼ਾਸਨ ਤੇ ਇਲਜ਼ਾਮ ਵੀ ਲਗਾਏ ਨੇ ਉਨ੍ਹਾਂ ਨੇ ਇਲਜ਼ਾਮ ਕੀ ਲਗਾਏ ਨੇ ਪਹਿਲਾਂ ਤੁਹਾਨੂੰ ਸੁਣਾਣ ਦੇ ਸੋ ਪਟਿਆਲਾ ਦੇ ਵਿੱਚ ਇਸ ਟਾਈਮ ਕੀ ਮਾਹੌਲ ਨੇ ਉਹਦੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਸਾਡੇ ਸਹਿਯੋਗੀ ਉੱਥੋਂ ਸਾਡੇ ਨਾਲ ਜੁੜਨਗੇ ਕਿਉਂਕਿ ਪਟਿਆਲਾ ਦੇ ਵਿੱਚ ਬਲਾਕ ਸੰਪਤੀ ਦੀਆਂ ਚੋਣਾਂ ਬੜੀਆਂ ਅਹਿਮ ਖੰਡੀਆਂ ਨੇ ਕਿਉਂਕਿ ਉੱਥੇ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉੱਥੇ ਬਹੁਤ ਸਾਰੇ ਐਸੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਨੇ ਗਰਾਊਂਡ ਦੇ ਉੱਤੇ ਆਮ ਆਦਮੀ ਪਾਰਟੀ ਦੀ ਉੱਥੇ ਪਕੜ ਚੰਗੀ ਸਮਝੀ ਜਾਂਦੀ ਹੈ ਕਿਉਂਕਿ ਉੱਥੋਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਉੱਥੋਂ ਆਂਦੇ ਨੇ ਔਰ ਉਸ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਪਹਿਲਾਂ ਵੀ ਚੰਗਾ ਰਹਿੰਦਾ ਰਿਹਾ ਔਰ ਇਸ ਕਰਕੇ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਪਟਿਆਲਾ ਬਲੌਕ ਸੰਪਤੀ ਔਰ ਜ਼ਿਲ੍ਹਾ ਪ੍ਰੀਸ਼ਦੀਆਂ ਚੋਣਾਂ ਦੇ ਵਿੱਚ ਪਟਿਆਲਾ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਲਈ ਸੁਖਾਵਾਂ ਰਹਿਣ ਵਾਲਾ ਹੈ ਪਰ ਦੂਸਰੇ ਪਾਸੇ ਅਕਾਲੀ ਦਲ ਦੇ ਵੱਲੋਂ ਵੀ ਉੱਥੇ ਬੜੇ ਐਗਰੈਸਿਵ ਤਰੀਕੇ ਦੇ ਨਾਲ ਚੋਣ ਲੜੀ ਗਈ ਹੈ ਔਰ ਫਾਈਟ ਕੀਤੀ ਗਈ ਹੈ ਔਰ ਹੁਣ ਅੱਜ ਦੀ ਜਿਹੜੀ ਸਥਿਤੀ ਹੈ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਇਹ ਸੁਭਾਵਿਕ ਸੀਗਾ ਕਿ ਕਈ ਥਾਵਾਂ ਦੇ ਉੱਤੇ ਮਾਹੌਲ ਖਰਾਬ ਹੋਣ ਦੀ ਉਮੀਦ ਸੀ ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਪਹਿਲੇ ਹੀ ਕੁਝ ਬੂਥ ਐਸੇ ਸੀ ਜਿਨ੍ਹਾਂ ਨੂੰ ਸੈਂਸਿਟਿਵ ਜ਼ੋਨ ਐਲਾਨਿਆ ਹੋਇਆ ਸੀ ਔਰ ਉੱਥੇ ਪੁਲਿਸ ਫੋਰਸ ਵੀ ਜਿਹੜੀ ਸੀ ਉਹ ਬਾਕੀ ਇਲਾਕਿਆਂ ਦੇ ਨਾਲੋਂ ਵੱੱਦ ਲਗਾਈ ਗਈ ਸੀ ਸੋ ਪਟਿਆਲਾ 2 ਤੋਂ ਹੁਣੇ ਖਬਰ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਦੇ ਵੱਲੋਂ ਆਮ ਆਦਮੀ ਪਾਰਟੀ ਅਤੇ ਪ੍ਰਸ਼ਾਸਨ ਦੇ ਖਿਲਾਫ ਇਲਜ਼ਾਮ ਲਗਾਏ ਗਏ ਨੇ ਇਲਜ਼ਾਮ ਉਹਨਾਂ ਦੇ ਵੱਲੋਂ ਇਹ ਲਗਾਏ ਗਏ ਨੇ ਕਿ ਪੋਲਿੰਗ ਏਜੰਟਾਂ ਤੋਂ ਕਾਊਂਟਿੰਗ ਬਿਨਾਂ ਹੀ ਸ਼ੁਰੂ ਕਰ ਦਿੱਤੀ ਉਹਨਾਂ ਨੇ ਹਲੇ ਪੋਲਿੰਗ ਏਜੰਟ ਉੱਥੇ ਪਹੁੰਚੇ ਨਹੀਂ ਸੀ ਤੇ ਕਾਊਂਟਿੰਗ ਸ਼ੁਰੂ ਹੋ ਗਈ ਇਹ ਅਕਾਲੀ ਦਲ ਦਾ ਇਲਜ਼ਾਮ ਹੈ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਇਹਦੇ ਉੱਤੇ ਕੋਈ ਅਧਿਕਾਰਕ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ ਔਰ ਅਕਾਲੀ ਦਲ ਪਟਿਆਲਾ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਇਲਜ਼ਾਮ ਜਿਹੜੇ ਉਹ ਲਗਾਏ ਗਏ ਨੇ ਕਿ ਇੱਥੇ ਕਾਊਂਟਿੰਗ ਜਿਹੜੀ ਗਲਤ ਤਰੀਕੇ ਦੇ ਨਾਲ ਹੋਈ ਆ ਹਾਲਾਂਕਿ ਅਕਾਲੀ ਦਲ ਹੋਵੇ ਕਾਂਗਰਸ ਹੋਵੇ ਜਾਂ ਹੋਰ ਸਿਆਸੀ ਪਾਰਟੀਆਂ ਹੁਣ ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਸੱਤਾ ਧਿਰ ਦੇ ਉੱਪਰ ਇਲਜ਼ਾਮ ਲਗਾਏ ਜਾਂਦੇ ਰਹੇ ਨੇ ਪਰ ਆਮ ਆਦਮੀ ਪਾਰਟੀ ਦੇ ਵੱਲੋਂ ਬੀਤੇ ਕੱਲ ਵੀ ਪ੍ਰੈਸ ਕਾਨਫਰੰਸ ਕਰਕੇ ਚਾਹੇ ਸੀਐਮ ਭਗਵੰਤ ਮਾਨ ਹੁਣ ਉਹਨ ਆ ਵੋਟਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਵੀ ਗੜਬੜੀ ਨਹੀਂ ਹੋਏਗੀ ਔਰ ਵੋਟਾਂ ਨੂੰ ਮੁਕੰਮਲ ਤੌਰ ਦੇ ਉੱਤੇ ਸਹੀ ਤਰੀਕੇ ਦੇ ਨਾਲ ਕਰਵਾਉਣ ਦੇ ਲਈ 10000 ਤੋਂ ਬਾਅਦ ਅੱਜ ਪੁਲਿਸ ਕਰਮੀ ਜਿਹੜੇ ਨੇ ਉਹ ਪੂਰੇ ਪੰਜਾਬ ਦੇ ਵੱਖ-ਵੱਖ ਪੋਲਿੰਗ ਸਟੇਸ਼ਨ ਜਿਹੜੇ ਨੇ ਉਹਨਾਂ ਦੇ ਉੱਪਰ ਲੱਗੇ ਹੋਏ ਨੇ ਪਰ ਫਿਰ ਵੀ ਉਸ ਦੇ ਬਾਵਜੂਦ ਵੀ ਬਹੁਤ ਸਾਰੀਆਂ ਅਸੀਂਆਂ ਸੀਟਾਂ ਨੇ ਜਿੱਥੇ ਸਥਿਤੀ ਸਪਸ਼ਟ ਵੀ ਹੋ ਗਈ ਹੈ ਕਿ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਲੋਕ ਜਿੱਤ ਗਏ ਨੇ ਬਰਨਾਲਾ ਤੋਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਸੀ ਮੁਹਾਲੀ ਤੋਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਸੀ ਮਾਫ ਕਰਨਾ ਮੁਹਾਲੀ ਤਾਂ ਹੁਣ ਉਹ ਕਾਰਪੋਰੇਸ਼ਨ ਦੇ ਵਿੱਚ ਪੈ ਗਿਆ ਖਰੜ ਦੇ ਕੁਝ ਇਲਾਕਿਆਂ ਦੇ ਵਿੱਚ ਜਿੱਥੇ VOTING ਹੋਈ ਹੈ ਉੱਥੋਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਇਲਾਕਿਆਂ ਦੇ ਵਿੱਚ ਸਥਿਤੀ ਜਿਹੜੀ ਹੈ ਸਾਫ਼ ਹੋਣੀ ਸ਼ੁਰੂ ਹੋ ਗਈ ਹੈ ਉੱਥੇ ਜੇਤੂ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਨਾਮ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ ਪਰ ਜਿਵੇਂ ਜਿਵੇਂ ਇਹ ਦਿਨ ਬਧੇਗਾ ਉਸ ਤਰੀਕੇ ਦੀਆਂ ਕੁਝ ਘਟਨਾਵਾਂ ਵੀ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ ਜੋ ਹੁਣ ਤੱਕ ਮਾਹੌਲ ਦੇਖਣ ਨੂੰ ਮਿਲਿਆ ਔਰ ਪਟਿਆਲਾ ਤੋਂ ਅਸੀਂ ਉਸ ਥਾਂ ਤੋਂ ਜੁੜਨ ਦੀ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਕਿ ਜਿੱਥੇ ਇਹ ਮਾਹੌਲ ਤਣਾਅਪੂਰਨ ਬਣਿਆ ਸੀ ਔਰ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੀ ਕੁਛ ਕਿਹਾ ਗਿਆ ਜਾਂ ਫਿਰ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਉੱਥੇ ਕੀ ਕਿਹਾ ਗਿਆ ਪਟਿਆਲਾ 2 ਦੀ ਜਿਹੜੀ ਸੀਟ ਦੇ ਉੱਪਰ ਜਿੱਥੇ ਇਸ ਟਾਈਮ ਕਾਊਂਟਿੰਗ ਚੱਲ ਰਹੀ ਹੈ ਉੱਥੇ ਮਾਹੌਲ ਥੋੜਾ ਤਣਾਅਪੂਰਨ ਬਣਿਆ ਸੀ ਸਾਡੇ ਸਹਿਯੋਗੀ ਹਰਿੰਦਰਪਾਲ ਉੱਥੋਂ ਬਣੇ ਹੋਏ ਨੇ ਸਾਡੇ ਨਾਲ ਉਹਨਾਂ ਦੇ ਨਾਲ ਸੰਪਰਕ ਸਤਾਦਾਂਗੇ ਔਰ ਉੱਥੋਂ ਮੌਜੂਦਾ ਸਥਿਤੀ ਕੀ ਹੈ ਉਹਦੇ ਤੇ ਗੱਲਬਾਤ ਕਰਨ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਇਸ ਟਾਈਮ ਪਟਿਆਲਾ ਦੇ ਵਿੱਚ ਬਣਿਆ ਹੋਇਆ ਹੈ ਔਰ ਤਸਵੀਰਾਂ ਇਹ ਬਿਆਨ ਕਰਦੀਆਂ ਨੇ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ ਉੱਥੇ ਦੂਸਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਵਿਰੋਧੀ ਧਿਰਾਂ ਦੇ ਵੱਲੋਂ ਵੀ ਆਪਣੇ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਉੱਥੇ ਡਟੇ ਹੋਏ ਨੇ ਕਿ ਕਿਸੇ ਤਰੀਕੇ ਦੀ ਵੀ ਕੋਈ ਗੜਬੜੀ ਨਹੀਂ ਹੋਣੀ ਚਾਹੀਦੀ ਕਿਉਂਕਿ ਔਰ ਪ੍ਰਸ਼ਾਸਨ ਦੀ ਵੀ ਇਹ ਕੋਸ਼ਿਸ਼ ਹੈ ਕਿ ਸਿਆਸੀ ਪਾਰਟੀਆਂ ਜਿੰਨੀਆਂ ਵੀ ਨੇ ਉਹਨਾਂ ਦੀ ਤਸੱਲੀ ਹੋਣੀ ਚਾਹੀਦੀ ਹੈ ਕਿ ਵੋਟਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੋਈ ਹੈ ਹਾਲਾਂਕਿ ਸਿਆਸੀ ਪਾਰਟੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਰਹੇ ਨੇ ਸੱਤਾ ਧਿਰ ਦੇ ਉੱਪਰ ਪਰ ਉਸ ਤੋਂ ਇਲਾਵਾ ਜੇਕਰ ਤੁਸੀਂ ਪੰਜਾਬ ਪ੍ਰਧਾਨ ਰਾਜਾ ਬੜਿੰਗ ਦੀ ਗੱਲ ਕਰੋ ਉਹ ਹਾਈ ਕੋਰਟ ਤੱਕ ਵੀ ਪਹੁੰਚੇ ਸੀ ਉਹਨਾਂ ਨੇ ਕਿਹਾ ਸੀ ਕਿ ਜੇ ਬੋਟਾ ਕੈਮਰਿਆਂ ਦੀ ਨਿਗਰਾਨੀ ਚ ਹੋਈਆਂ ਨੇ ਤੇ ਫਿਰ ਜਿਹੜੀ ਉਹਨਾਂ ਦੀ ਗਿਣਤੀ ਹੈ ਉਹ ਵੀ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਹੋਣੀ ਚਾਹੀਦੀ ਹੈ ਸੋ ਇਸ ਕਰਕੇ ਅੱਜ ਦਾ ਮਾਹੌਲ ਉੱਥੇ ਕਿਸ ਤਰੀਕੇ ਦਾ ਰਹਿੰਦਾ ਹੈ ਕੁਝ ਥਾਮਾਂ ਦੇ ਉੱਤੇ ਐਸੀਆਂ ਐਸੀਆਂ ਘਟਨਾਵਾਂ ਕੋ ਸਾਹਮਣੇ ਆ ਰਹੀਆਂ ਨੇ ਬਰਨਾਲਾ ਵਿਖੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੀ ਗਿਣਤੀ ਅੱਜ ਸਵੇਰੇ 8 ਵਜੇ ਤੋਂ ਸ਼ੁਰੂ ਹੋ ਗਈ ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਵੋਟਾਂ ਦੀ ਗਿਣਤੀ ਸਵੇਰੇ 8 ਵਜੇ ਸ਼ੁਰੂ ਹੋਈ ਸੀ ਬਰਨਾਲਾ ਦੇ ਵਿੱਚ ਵੀ ਪੂਰੇ ਐਗਜ਼ੈਕਟ 8 ਵਜੇ ਇਹ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਔਰ ਜ਼ਿਲ੍ਹੇ ਦੇ ਤਿੰਨ ਬਲਾਕਾਂ ਬਰਨਾਲਾ ਮਹਿਲਕਲਾ ਅਤੇ ਸ਼ੈਨਾ ਦੇ ਵਿੱਚ 10 ਜ਼ਿਲ੍ਹਾ ਪ੍ਰੀਸ਼ਦ ਅਤੇ 65 ਬਲਾਕ ਸੰਮਤੀ ਸੀਟਾਂ ਦੇ ਲਈ ਵੋਟਾਂ ਦੀ ਗਿਣਤੀ ਅਜੇ ਵੀ ਜਾਰੀ ਹੈ ਜ਼ਿਲ੍ਹਾ ਬਰਨਾਲਾ ਦੇ ਵਿੱਚ ਇਸ ਵਾਰ ਲਗਭਗ 48% ਦੀ VOTING ਜਿਹੜੀ ਸੀ ਉਹ ਦਰਜ ਕੀਤੀ ਗਈ ਸੀ ਔਰ ਬਰਨਾਲਾ ਅਤੇ ਬਲਾਕ ਮਹਿਲਕਲਾ ਦੀ ਗਿਣਤੀ ਦੇ ਲਈ ਐਸਡੀ ਕਾਲਜ ਬਰਨਾਲਾ ਦੇ ਵਿੱਚ ਕਾਊਂਟਿੰਗ ਸਟੇਸ਼ਨ ਬਣਾਇਆ ਗਿਆ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਕੁੱਲ 314554 ਵੋਟਰ ਨੇ ਜਿਨ੍ਹਾਂ ਵਿੱਚ 166681 ਪੁਰਸ਼ ਅਤੇ 147872 ਮਹਿਲਾਵਾਂ ਇੱਕ 트랜ਸਜੈਂਡਰ ਵੋਟਰ ਸ਼ਾਮਲ ਹੈ ਕਾਊਂਟਿੰਗ ਸਟੇਸ਼ਨ ਦੇ ਬਾਹਰ ਸਾਰੇ ਉਮੀਦਵਾਰ ਅਤੇ ਪਾਰਟੀਆਂ ਦੇ ਸਮਰਥਕ ਇਕੱਠੇ ਨਜ਼ਰ ਆ ਰਹੇ ਨੇ ਜਦਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਪੱਕੇ ਪ੍ਰਬੰਧ ਕੀਤੇ ਗਏ ਨੇ ਮੌਕੇ ਤੇ ਪਹੁੰਚੇ ਡਿਪਟੀ ਕਮਿਸ਼ਨਰ ਬਰਨਾਲਾ ਨੇ ਦੱਸਿਆ ਕੀ ਐਸਡੀ ਕਾਲਜ ਬਰਨਾਲਾ ਦੇ ਵਿੱਚ ਬਣਾਏ ਗਏ ਕਾਊਂਟਿੰਗ ਸਟੇਸ਼ਨ ਤੇ ਪਹਿਲੇ 라운ਡ ਦੀ ਗਿਣਤੀ ਪੂਰੀ ਹੋ ਚੁੱਕੀ ਹੈ ਅਤੇ ਜਲਦੀ ਜਿਹੜੇ ਚੋਣ ਨਤੀਜੇ ਨੇ ਉਹਨਾਂ ਦੇ ਰੋਜ਼ਾਨਾ ਆਣੇ ਸ਼ੁਰੂ ਹੋ ਜਾਣਗੇ ਕਿੰਨੇ ਕਿਸ ਤਰ੍ਹਾਂ ਤਿਆਰੀ ਕੀਤੀ ਗਈ 21 ਸਟੇਜ ਅਜਰਾ ਪਰਸ਼ਦ ਤੇ ਬਲੌਕ ਸਮੇਤ ਜਿਹੜੇ ਕਾਊਂਟਿੰਗ ਸ਼ੁਰੂ ਹੋਣੀ ਹੈ ਜੀ ਬਰਨਾਲਾ ਸਿਲੀਆ ਦੀ ਸ਼ੁਰੂ ਹੋ ਗਿਆ ਆਪਣੇ ਐਸਟੀ ਕਾਲਜ ਦੇ ਵਿੱਚ ਇੱਥੇ ਕਲਕਾ ਮਹਿਲ ਕਲਾ के अपने ब्लॉक समिति बरनाला के तपारे विच ब्लॉक समिति तपारी के जिला परिषद सारे जोनों में तीनों कॉन्फ्रेंस सेंटर विच शुरू हो चुकी है तो ये विच सारे प्रबंध प्रशासन वालों के तेगे ने ते जिन्हें भी काउंटिंग एजेंट्स के वो भी हाजरी थी ते सारे पूरा वीडियोग्राफी लेते हैं तो और है, ते ये ते साड़ी ये उन्हें देखिए आप चेंडी तो चेंडी काउंटिंग आज पर प्रोटोकॉल मुकम्मल कर तो काउंटिंग स्टेशन इधर भी किधर का स्टेशन है लेते बनाया एसटी कॉलेज दे दीजिए अपने ब्लॉक समिति बनाला ते ब्लॉक समिति महल कलादा इतने बनवाएंगे ते दूसरा ब्लॉक समिति शाना भी काउंटिंग सेंटर हो रही थी जिला परिषद के जोन मुताबिक तीनों सेंटर में बनने गए कितने परसेंटेज सी जीडी आती है रिपोर्ट पोलिंग टोटल टोटल पोलिंग लगभग साढ़े अच्छा साढ़े अड़तालीस परसेंट के करीब सी पोलिंग भी एग्जैक्ट फिगर तो मैं इसी हिसाब से दस बट हम काउंटिंग जो पहले राउंड सारे थाने पे शुरू हो चुकी है जब जब साड़ी राउंड राउंड खत्म होने और थोड़े रहा है ऐसी पब्लिक में भी बस ना एजेंटों के ऐसी रिजल्ट्स वे वालों सांझे करें ਪਾਤੀਸ ਮਤਲਬ ਉਹਨਾਂ ਸਤੇ ਵੀ ਕੁਝ ਕਾਸ਼ਾ ਬਰ ਰੱਖਿਆ कि ਕਿ ਉਹਨਾਂ ਜਿੰਨੇ ਵੀ ਉਮੀਦਵਾਰ ਸੀ ਜੋ ਉਹਨਾਂ ਦੇ ਅਥਾਰਾਈਜ਼ਡ ਕੈਂਡੀਡੇਟ ਨੇ सारे ਉਹ ਸਾਰਿਆਂ ਨੂੰ ਆਪਾਂ ਕਾਊਂਟਿੰਗ ਏਜੰਟ ਉਹ ਸਾਰੇ ਅੰਦਰ ਬੈਠੇ ਹੋ ਨੇ ਉਹਨਾਂ ਨੇ ਸਾਰੇ ਨੇ ਪ੍ਰਬੰਧ ਦੇਖ ਕੇ ਸਾਰੇ ਖੁਸ਼ ਨੇ ਤੇ ਸਾਡੀ ਉਮੀਦ ਇਹ ਹੈ ਕਿ ਟ੍ਰਾਂਸਪੇਰੈਂਸੀ ਦੇ ਤਰੀਕੇ ਗੁਰਦਾਸਪੁਰ ਦੇ ਭੁੰਬਲੀ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਹਰਜਿੰਦਰ ਕੌਰ ਨੇ ਕਰੀਬ 200 ਵੋਟਾਂ ਦੇ ਅੰਤਰ ਦੇ ਨਾਲ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਮਰਥਕ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਤੇ ਜਸ਼ਨ ਮਨਾਏ ਜਾ ਰਹੇ ਨੇ ਇਸ ਮੌਕੇ ਤੇ ਤਲਵੰਡੀ ਬਤੂਨਗੜ ਦੇ ਸਰਪੰਚ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਆਮ ਆਦਮੀ ਪਾਰਟੀ ਦਾ ਹੀ ਬਣੇਗਾ ਉਹਨਾਂ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਸੱਤਾ ਵਿੱਚ ਆਉਣ ਦੇ ਨਾਲ ਵਿਕਾਸ ਕੰਮਾਂ ਵਿੱਚ ਤੇਜ਼ੀ ਆਏਗੀ ਅਤੇ ਲੋਕਾਂ ਨੂੰ ਵੱਡਾ ਲਾਭ ਮਿਲੇਗਾ। ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ 'ਤੇ ਤੰਜ ਕੱਸਦੇ ਹੋਏ ਕਿਹਾ ਗਿਆ ਹੈ ਕਿ ਜੇ ਇਹੋ ਜਿਹੀ ਧਾਂਦਲੀ ਹੁੰਦੀ ਤਾਂ ਕਾਂਗਰਸ ਨੂੰ ਇੰਨੀ ਵੱਡੀ ਗਿਣਤੀ ਵਿੱਚ ਵੋਟਾਂ ਕਦੇ ਨਾ ਪੈਂਦੀਆਂ। ਉਹਨਾਂ ਕਿਹਾ ਕਿ ਇਹ ਜਿੱਤ ਲੋਕਾਂ ਦੇ ਭਰੋਸੇ ਅਤੇ ਪਾਰਟੀ ਦੀ ਪਾਰਟੀ ਦੀਆਂ ਨੀਤੀਆਂ ਦੀ ਜਿੱਤ ਹੈ। ਸਾਜੀ ਕੀ ਨਾਮ ਆਪਨਾਰ ਕੀ ਕਹਨੇ ਜਾਂਦੇ ਹੋ? ਮੈਂ ਭਾਜੀ ਕਮਲਜੀਤ ਸਿੰਘ ਆ। ਸਤਿ ਸ੍ਰੀ ਅਕਾਲ ਜੀ ਬਤਨਗਰ ਤੋਂ ਮੇਰੇ ਦਾ ਸਰਪੰਚਿਆ ਸਾਹਿਬ ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਖਾਸ ਕਰਕੇ ਆਪਣੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਫੁੱਲ ਫਲੈਜ ਹਮਾਇਤ ਕਰਕੇ ਜਿਤਾਇਆ ਆ ਤੇ ਅਸੀਂ ਪ੍ਰਸ਼ਾਸਨ ਦਾ ਵੀ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਿਸੇ ਵੀ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਲੈਕਸ਼ਨ ਕਰਾਈਆਂ ਨੇ ਔਰ ਵਧੀਆ ਤਰੀਕੇ ਨਾਲ ਅਮਨਚਾਨਾ ਇਲੈਕਸ਼ਨ ਹੋਈਆਂ ਕਿਹੜਾ ਉਮੀਦਵਾਰ ਜਿੱਤੇ ਔਰ ਕਿੰਨੀਆਂ ਵੋਟਾਂ ਤੋਂ ਜਿੱਤੇ ਕਿੰਨੇ ਵੋਟਾਂ ਸਾਡੇ ਭਾਜੀ ਲਗਭਗ ਸਾਡੇ ਪਿੰਡੋਂ ਆਮ ਆਦਮੀ ਪਾਰਟੀ ਜਿੱਤੀ ਐ ਸਸਪੁਰ ਤੋਂ ਵੀ ਲੋਧੀਪੁਰ ਤੋਂ ਔਰ ਪੁੰਬਲੀ ਦੇ ਜਿਹੜੇ ਸੀਗੇ ਸਾਡੇ ਮੈਂਬਰ ਸਾਹਿਬ ਮੈਡਮ ਹਰਵਿੰਦਰ ਕੌਰ ਸੀਗੇ ਉਹ ਵੀ ਜੇਤੂ ਕਰਾ ਦਿੱਤੇ ਗਏ ਨੇ ਤੁਸੀਂ ਤਲਵੰਡੀ ਦੇ ਸਰਪੰਚੋਂ ਤਲਵੰਡੀ ਤੋਂ ਕਿੰਨੀਆਂ ਵੋਟਾਂ ਪਈਆਂ ਸਾਡੇ ਪਿੰਡ ਸਰੋਂ ਲਗਭਗ ਐਸ ਪਰ ਜੋ ਮੇਰੇ ਕੋਲ ਡਾਟਾ ਵਾ 152 ਵੋਟਾਂ ਆਮ ਆਦਮੀ ਪਾਰਟੀ ਦੀਆਂ ਤੇ 128 ਹੈਗੀਆਂ ਜੀ ਕਾਂਗਰਸ ਦੀਆਂ ਤੇ ਦੋ ਵੋਟਾਂ ਲੜੀਆਂ ਮਾਓ ਪਾਲੀ ਦਲ ਦੀ ਇਹ ਓਵਰਆਲ 200 ਵੋਟ ਤੋਂ ਜਿੱਤੇ ਹਾਂਜੀ ਸਰ ਸਾਡੇ ਓਵਰਆਲ ਇਹਨਾਂ ਦਾ ਲਗਭਗ ਮਤਲਬ ਐਸਟੀਮੇਟ ਹੈ ਜੇ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਆਈ ਪਰ ਇਹਨਾਂ ਦਾ ਅਸ ਦਿੱਤਾ ਕਿ 200 ਵੋਟ ਤੋਂ ਗਾੜੀ ਜਿੱਤ ਗਏ ਕਾਂਗਰਸ ਪਾਰਟੀ ਨੂੰ ਵੀ ਕਾਫੀ ਵੋਟਾਂ ਪਈਆਂ ਲੇਕਿਨ ਉਹ ਨਾ ਵੱਲੋਂ ਧੰਨੀ ਦੇ ਵੀ ਅਲੀਗੇਸ਼ਨ ਲਗਾਏ ਗਏ ਕੀ ਕਹਿਣਾ ਚਾਹੋਗੇ ਇਸ ਬਾਰੇ ਸਰ ਸਾਡੇ ਪਿੰਡ ਤੇ ਜੇ ਕੋਈ ਇਦਾਂ ਦੀ ਗੱਲ ਹੋਈ ਆ ਤੇ ਤੁਸੀਂ ਕਿਸੇ ਨੂੰ ਬੰਦੇ ਨੂੰ ਵੀ ਉਹਨੂੰ ਕੋਈ ਜਿਹੜੇ ਤੋਂ ਰੱਬ ਨੂੰ ਮੰਨਣਾ ਉਹਨੂੰ ਯਾਦ ਕਰਕੇ ਕਹਿ ਦੇ ਕਿ ਤੇਰੇ ਨਾਲ ਕੋਈ ਤੱਕਾ ਹੋਇਆ ਦਾ ਨਹੀਂ ਕਿ ਇਹ ਨਹੀਂ ਵੋਟਾਂ ਦਾ ਸਾਬਤ ਹੁੰਦਾ ਜੇ ਸਪਾਸੇ ਹੀ ਸਰ 170 28 ਵੋਟਾਂ ਪਈਆਂ ਨੇ ਜੇ ਧੰਦਲੀ ਹੋਂਦੀ ਹੁੰਦੀ ਹੁੰਦੀ ਤਾਂ ਫਿਰ ਤੁਸੀਂ ਆਪ ਹੀ ਦੱਸੋ ਇਹ ਨਹੀਂ ਵੋਟਾਂ ਨਹੀਂ ਹੋਣੀਆਂ ਤੋਂ ਅੰਨੇ 76 ਸਰ ਹੋਣੀਆਂ ਨਹੀਂ ਸਗੋਂ ਸਾਡੇ ਬੰਦੇ ਜਿਹੜੇ ਸਾਡੇ ਨਾਲ ਸੀਗੇ ਕੋਈ ਸਾਨੂੰ ਉਹ ਰੌਣ ਤੇ ਟੋਲੇ ਹੋਏ ਸੀਗੇ ਪਰ ਫਿਰ ਵੀ ਪਰਮਾਤਮਾ ਨੇ ਮਿਹਰ ਕੀਤੀ ਆ ਅਸੀਂ ਜਿੱਤੇ ਕੋਈ ਚੱਕਰ ਨਹੀਂ ਇਹ ਤਿਆਰੀ ਹੋ ਚੁੱਕੀ ਹੈ ਬਿਲਕੁਲ ਸਰ ਹੋ ਚੁੱਕੀ ਆ ਦੇਖੋ ਜਦੋਂ ਤੱਕ ਪਰਮਾਤਮਾ ਦੀ ਰਜ਼ਾ ਹੋਏ ਤਦ ਤੱਕ ਕੋਈ ਬੰਦਾ ਕਿਸੇ ਨੂੰ ਨਹੀਂ ਹਰਾ ਸਕਦਾ ਤੇ ਨਾ ਹੀ ਕੋਈ ਕਿਸੇ ਨੂੰ ਮਾਰ ਸਕਦਾ ਆ ਇਹ ਪਰਮਾਤਮਾ ਦੀ ਰਜ਼ਾ ਆ ਅੱਜ ਅਸੀਂ ਜਿੱਤੇ ਆ ਅਸੀਂ ਨਹੀਂ ਜਿੱਤੇ ਇਹ ਪਰਮਾਤਮਾ ਦੀ ਕਿਰਪਾ ਹੋਈ ਆ ਕਿ ਅਸੀਂ ਜਿੱਤੇ ਆ ਬਾਕੀ ਵੇਖੋ ਅਸੀਂ ਹੈਗੇ ਰੱਬ ਨੂੰ ਮੰਨਣ ਵਾਲੇ ਇਨਸਾਨ ਉਹਦੇ ਗੜੀ ਹੱਥ ਜੋੜੀਦੇ ਆ ਠੀਕ ਆ ਲੋਕਾਂ ਦੀ ਸੇਵਾ ਕਰੋ ਤੁਹਾਨੂੰ ਉਹਦਾ ਫਲ ਮਿਲੂਗਾ ਕੀ ਕੀ ਹੋਈ ਨਵਾਂ ਬਣਾਈਆਂ ਗਈਆਂ ਸਰ ਸਾਡੇ ਪਿੰਡ ਦਾ ਲਗਭਗ ਅਸੀਂ ਸੀਵਰੇਜ ਜਿਹੜਾ ਆ ਮੈਂ ਆਪਣੇ ਸਰਪੰਚੀ ਦੇ 2 ਮਹੀਨੇ ਦੇ ਅੰਦਰ ਅੰਦਰ ਖਵਾ ਦਿੱਤਾ ਸੀਗਾ 2 ਮਹੀਨੇ ਦੇ ਅੰਦਰ ਅੰਦਰ ਸੀਵਰੇਜ ਕੰਪਲੀਟ ਕਰਕੇ ਹੁਣ ਅਸੀਂ ਗਲੀਆਂ ਜਿਹੜੀਆਂ ਸਾਡੀਆਂ ਰਹਿ ਗਈਆਂ ਸੀ ਕੁਝ ਇੰਟਰਲੌਕ ਕਰ ਰਹੇ ਆ ਜੀ ਉਹਨਾਂ ਦਾ ਲਾ ਰਹੇ ਆ ਕੁਝ ਇੱਕ ਅੰਦਰਵਾਰ ਸੀਵਰੇਜ ਪੈਣ ਵਾਲਾ ਰਹਿ ਗਿਆ ਵਾ ਅਸੀਂ ਉਹ ਵੀ ਰਿਕਵੈਸਟ ਕਰਾਂਗੇ ਸਰਕਾਰ ਨੂੰ ਔਰ ਸਾਡੇ ਪਿੰਡ ਲਗਭਗ ਇੱਕ ਸਟੇਡੀਅਮ ਦਾ ਪ੍ਰੋਜੈਕਟ ਆ ਰਿਹਾ ਵਾ ਜੀ ਪਿੰਡ ਦਾ ਉਹ 29 ਲੱਖ ਰੁਪਏ ਦਾ ਹਾਈ ਟੈਕ ਸਟੇਡੀਅਮ ਬਣ ਜਾ ਰਿਹਾ ਵਾ اور میں سرکار ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਿੰਡ ਨੂੰ ਐਡਾ ਵੱਡਾ ਪ੍ਰੋਜੈਕਟ ਦਿੱਤਾ ਹੈ ਤੁਸੀਂ ਦੇਖੋ ਵੀ 400 ਵੋਟ ਵਾਲੇ ਪਿੰਡ ਨੂੰ ਐਡਾ ਵੱਡਾ ਸਟੇਡੀਅਮ ਦੇ ਦੇਣਾ ਇਹ ਕੋਈ ਛੋਟੀ ਜੀ ਗੱਲ ਨਹੀਂ ਹੈਗੀ ਨਹੀਂ ਤਾਂ ਲੀਡਰ ਧਿਆਨ ਹੀ ਨਹੀਂ ਕਾਜ ਚੁਆਟੀ ਆ ਗਈ ਹੈ ਬਲਾਕ ਗੁਰਦਾਸਪੁਰ ਵਿੱਚ 15 ਮੈਂਬਰ ਰੱਖੇ ਚੁਣੇ ਗਏ ਇੱਕ ਹੋਰ ਆ ਗਿਆ 16 اور باقی ਹੋਰ ਵੀ ਆਂਦੀ ਉਮੀਦ ਹੈ ਲੱਗਦਾ ਹੈ ਕਿ ਚੇਅਰਮੈਨ ਵੀ ਬਲਾਕ ਸੰਪਤੀ ਜ਼ਿਲ੍ਹਾ ਪਰਿਸ਼ਦ ਦਾ ਆਮ ਆਮੀ ਪਾਰਟੀ ਦਾ ਹੀ ਬਣੇਗਾ ਸਰਦਾ ਕਿ ਵਿਕਾਸ ਤੇਜ਼ੀ आएगी ਬਿਲਕੁਲ आएगी ਸਰ ਕਿਉਂ ਨਹੀਂ आएगी ਫੁੱਲ ਸਲਾਈਟ ਜਦੋਂ ਹੋ ਜਾਂਦਾ ਸਾਰਾ ਕੋਸ਼ਿਸ਼ ਤੇ ਤੁਹਾਨੂੰ ਪਤਾ ਹੀ ਹੈ ਫਿਰ ਇਹ ਸਾਰੀਆਂ ਚੀਜ਼ਾਂ ਪੁੱਛਣ ਦੀ ਤੇ ਗੱਲ ਹੀ ਕੋਈ ਨਹੀਂ ਰਹਿ ਜਾਂਦੀ। ਸੋ ਗੁਰਦਾਸਪੁਰ ਤੋਂ ਦੇ ਪੁੰਬਲੀ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਰੋਹਿ ਜੁੜੇ ਨੇ। ਰੋਹਿ ਤੇ ਇਸ ਟਾਈਮ ਕਿੱਦਾਂ ਦਾ ਮਾਹੌਲ ਹੈ ਉੱਥੇ ਕਾਊਂਟਿੰਗ ਚੱਲ ਰਹੀ ਹੈ ਕਿੱਥੇ ਕਿੱਥੇ ਜਿਹੜੇ ਉਮੀਦਵਾਰ ਨੇ ਜੇਤੂ ਹੋ ਗਏ ਨੇ। ਬਿਲਕੁਲ ਨਵੀਨ ਕਾਊਂਟਿੰਗ ਚੱਲ ਰਹੀ ਹੈ ਸਵੇਰੇ 8 ਵਜੇ ਤੋਂ ਕਾਊਂਟਿੰਗ ਸ਼ੁਰੂ ਹੋ ਗਈ ਸੀ ਔਰ ਗੁਰਦਾਸਪੁਰ ਦੇ ਟੋਟਲ 21 ਜਨਸੀ ਜਿਨ੍ਹਾਂ ਵਿੱਚੋਂ 15 ਜਿਹੜੇ ਸੜਾ ਸੰਪਤੀ ਨਾਲ ਚੁਣੇ ਗਏ ਕਿਉਂਕਿ ਉਹਨਾਂ ਦੇ ਮੁਕਾਬਲੇ ਵਿੱਚ ਕੋਈ ਉਮੀਦਵਾਰ ਨਹੀਂ ਸੀ ਹੋਰ ਤੇ 6 ਮੈਂਬਰਾਂ ਦੀ ਚੋਣ ਹੋ ਰਹੀ ਸੀ ਜਦਕਿ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਕਾਊਂਟਿੰਗ ਹੋ ਰਹੀ ਹੈ ਚੋਣਾਂ ਦੀ ਗਿਣਤੀ ਹੋ ਰਹੀ ਹੈ ਵੋਟਾਂ ਦੀ ਜਿਨ੍ਹਾਂ ਵਿੱਚੋਂ ਇੱਕ ਦਾ ਅਨਾਉਂਸ ਕਰ ਦਿੱਤਾ ਗਿਆ ਹਰਜਿੰਦਰ ਕੌਰ ਜਿਹੜੇ ਭੁੰਬਲੀ ਤੋਂ ਆਇਆ ਉਹ ਜਿੱਤ ਚੁੱਕੇ ਨੇ 200 ਵੋਟਾਂ ਤੇ ਜੀ ਹੂੰ ਜੀ ਇਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਪ੍ਰੀਸ਼ਦ ਚੇਅਰਮੈਨ ਦੇ ਲਈ ਵੀ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਵੀ ਆਪ ਦਾ ਬਣਨ ਦਾ ਦਾਵਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਇਹ ਦਾਵਾ ਕਿਉਂ ਕੀਤਾ ਜਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਨੂੰ ਉੱਥੇ ਹੰਗਾਰਾ ਚੰਗਾ ਮਿਲ ਰਿਹਾ ਹੈ ਬਿਲਕੁਲ ਨਵੀਨ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਜਾ ਰਹੀ ਹੈ ਜੇ ਆਪ ਕੀ ਦੂਜੇ ਨੰਬਰ ਤੇ ਮੁਕਾਬਲੇ ਵਿੱਚ ਕਾਂਗਰਸ ਨਜ਼ਰ ਆ ਰਹੀ ਹੈ ਤੀਜੇ ਨੰਬਰ ਤੇ ਅਕਾਲੀ ਚੱਲ ਰਹੀ ਹੈ ਜੇ ਓਵਰ ਆਲ ਗੱਲ ਕੀਤੀ ਜਾਏ ਤੇ ਚੇਅਰਮੈਨ ਜਿਹੜੇ ਪਾਰਟੀ ਦੇ ਉਮੀਦਵਾਰ ਜ਼ਿਆਦਾ ਚੁਣੇ ਜਾਣਗੇ ਜਿਹੜੇ ਮੈਂਬਰ ਜ਼ਿਆਦਾ ਹੋਣਗੇ ਬਲਾਕ ਸੰਪਤੀਆ ਦੇ ਜਾਂ ਜ਼ਿਲ੍ਹਾ ਪਰਿਸ਼ਦ ਦੇ ਉਹਨਾਂ ਦਾ ਹੀ ਚੇਅਰਮੈਨ ਚੁਣ ਲਿਆ ਜਾਂਦਾ ਕਿਉਂਕਿ ਵੋਟਰਾਂ ਉਹ ਆਪਣੇ ਉਮੀਦਵਾਰ ਨੂੰ ਹੀ ਪਾਉਂਦੇ ਆ ਤੇ ਉਮੀਦ ਹੈ ਕਿ ਆਮ ਆਦਮੀ ਪਾਰਟੀ ਦਾ ਹੀ ਚੇਅਰਮੈਨ ਹੋਏਗਾ ਤੇ ਪਿੰਡਾਂ ਦੇ ਵਿਕਾਸ ਵਿੱਚ ਤੇਜ਼ੀ ਆਏਗੀ ਜੀ अच्छा कांग्रेस ਦਾ ਪ੍ਰਦਰਸ਼ਨ ਉੱਥੇ ਕਿਦਾਂ ਦਾ ਕਿਉਂਕਿ ਕਾਂਗਰਸ ਪਾਰਟੀ ਵੱਲੋਂ ਅਤੇ ਅਕਾਲੀ ਦਲ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਵੋਟਾਂ ਦੇ ਵਿੱਚ ਧੰਦਲੀ ਹੋ ਰਹੀ ਹੈ ਵੋਟਾਂ ਸਾਡੇ ਲੋਕਾਂ ਨੂੰ ਮਤਲਬ ਤੱਕਾ ਹੋ ਰਿਹਾ ਸਾਡੇ ਲੋਕਾਂ ਨਾਲ ਇਥੇ ਤੁਹਾਡੇ ਗੁਰਦਾਸਪੁਰ ਦੇ ਵਿੱਚ ਕਿਦਾਂ ਦਾ ਮਾਹੌਲ ਰਿਹਾ ਹੈ ਵੋਟਾਂ ਦੇ ਵਿੱਚ ਵਿਰੋਧੀ ਤਰ੍ਹਾਂ ਦਾ ਜੀ ਨਵੀਨ ਵਿਰੋਧੀ ਹਰ ਵਾਰੀ ਜਿਸ ਵਲੇ ਕੋਈ ਵੀ ਸਰਕਾਰ ਹੁੰਦੀ ਹੈ ਅਲਿਗੇਸ਼ਨ ਤੇ ਲੱਗਦੇ ਹੀ ਹੈ ਇਸ ਵਾਰ ਵੀ ਲੱਗੇ ਹੈ ਅਲਿਗੇਸ਼ਨ ਇੱਕ ਦੋ ਜਗ੍ਹਾ ਤੇ ਇਹ ਹਲਕੀ ਲੜਾਈ ਵੀ ਹੋਈ ਹੈ ਦੇਖਣ ਨੂੰ ਮਿਲੀ ਹੈ ਔਰ ਕਾਂਗਰਸ ਵੱਲੋਂ ਅਲਿਗੇਸ਼ਨ ਲਗਾਇਆ ਗਿਆ ਸੀ ਕਿ ਇੱਥੇ ਧੰਨਲੀ ਕੀਤੀ ਜਾ ਰਹੀ ਹੈ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਚ ਬਲਕਸਨਪੇ ਦੇ ਚੋਣਾਂ ਚ ਪਰ ਜਿੱਦਾਂ ਦਾ ਪ੍ਰਦਰਸ਼ਨ ਕਾਂਗਰਸ ਦਾ ਦੂਜੇ ਨੰਬਰ ਤੇ ਚੱਲੀ ਹੈ ਪੁੰਬਲੀ ਦੀ ਗੱਲ ਕਰੀਏ ਤਾਂ ਤਲਵੰਡੀ ਬਥੂਨਗਰ ਦੀ ਕਾਊਂਟਿੰਗ ਸਾਹਮਣੇ ਆਈ ਹੈ ਜਿੱਦੀ ਡਿਟੇਲ 145 ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਈਆਂ ਜਦਕਿ 128 ਵੋਟਾਂ ਕਾਂਗਰਸ ਨੂੰ ਪਈਆਂ ਧੰਨਲੀ ਵਾਲੀ ਕੋਈ ਗੱਲ ਨਜ਼ਰ ਨਹੀਂ ਆ ਰਹੀ ਕਿਉਂਕਿ ਜੇ ਧੰਨਲੀ ਹੋਈ ਹੁੰਦੀ ਤੇ ਇੰਨੀ ਵੋਟ ਕਾਂਗਰਸ ਨਹੀਂ ਹਿੱਲਾ ਜਸ ਅੱਛਾ ਅਕਾਲੀ ਦਲ ਦਾ ਪ੍ਰਦਰਸ਼ਨ ਕਿਦਾਂ ਦਾ ਕਿਉਂਕਿ ਅਕਾਲੀ ਦਲ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਅਕਾਲੀ ਦਲ ਨੂੰ ਮੰਨਿਆ ਜਾਂਦਾ ਕਿ ਅਕਾਲੀ ਦਲ ਪਿੰਡਾਂ ਤੋਂ ਬਣਦੀ ਸਰਕਾਰ ਹੈ ਤੇ ਅਕਾਲੀ ਦਲ ਦਾ ਕਿਦਾਂ ਦਾ ਰੋਲ ਰਿਹਾ ਹੈ ਗੁਰਦਾਸਪੁਰੇ ਇਲਾਕੇ ਦੇ ਵਿੱਚ ਨਵੀਨ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰੇ ਇੱਕ ਸ਼ਹਿਰੀ ਇਲਾਕਾ ਹੈ ਅਕਾਲੀ ਦਲ ਦਾ ਜਿਹੜਾ ਹੋਲਡ ਹੈ ਉਹ ਪਿੰਡੋ ਇਲਾਕੇ ਚ ਜ਼ਿਆਦਾ ਦੇਖਿਆ ਜਾਂਦਾ ਸਿੱਖ ਜਥੇਬੰਦੀਆਂ ਸਿੱਖ ਜਿਹੜੇ ਮੈਂਬਰ ਹੀ ਅਕਾਲੀ ਦਲ ਨਾਲ ਜ਼ਿਆਦਾਤਰ ਜੁੜੇ ਹੈ ਹਿੰਦੂ ਵੋਟਰਾਂ ਦਾ ਜੋ ਨਾਲ ਅਕਾਲੀ ਦਲ ਵੱਲ ਬਹੁਤ ਘੱਟ ਹੈ ਬਲਗ ਗੁਰਦਾਸਪੁਰ ਦੀ ਕਰੀਏ ਤਾਂ ਇਹ ਸ਼ਹਿਰੀ ਇਲਾਕਾ ਪੈਂਦਾ ਹੈ ਅਕਾਲੀ ਦਲ ਦਾ ਇੱਥੇ ਹੌਲ ਤੇ ਹੈ ਲੇਕਿਨ ਤੀਜੇ ਨੰਬਰ ਤੇ ਚੱਲੀ ਹੈ ਕਾਫੀ ਘੱਟ ਵੋਟਾਂ ਦੇ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ ਤਾਂ 7% ਵੋਟ ਅਕਾਲੀ ਦਲ ਨੂੰ ਪੈ ਰਹੀ ਹੈ ਜੀ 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 ਤਮਾਮ ਜਾਣਕਾਰੀ ਲਈ ਤਨਬਾਸੂ ਯੂਸੀ ਸਾਡੇ ਸਹਿਯੋਗੀ ਰੋਹਿਤ ਸਾਡੇ ਨਾਲ ਜੁੜੇ ਸੀਗੇ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਿਸ ਤਰੀਕੇ ਦਾ ਉੱਥੇ ਮਾਹੌਲ ਇਸ ਟਾਈਮ ਚੱਲ ਰਿਹਾ ਕਿਉਂਕਿ ਕਰਾਚੋ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਜਿੰਦਰ ਜਿਹੜੇ ਸੀਗੇ ਉਹ ਜਿੱਤ ਚੁੱਕੇ ਨੇ ਔਰ ਉਸ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਮਾਹੌਲ ਹੈ ਉਹ ਥੋੜਾ ਜਿਹਾ ਉਸ ਤਰੀਕੇ ਤਾਂ ਨਹੀਂ ਦੇਖਿਆ ਜਾ ਰਿਹਾ ਕਿਉਂਕਿ ਅਕਾਲੀ ਦਲ ਦੇ ਵੱਲੋਂ ਉਮੀਦ ਜਰੂਰ ਜਿਤਾਈ ਜਾ ਰਹੀ ਸੀ ਕਿ ਅਕਾਲੀ ਦਲ ਇਸ ਵਾਰ ਚੰਗਾ ਪ੍ਰਦਰਸ਼ਨ ਕਰੇਗਾ ਪਰ ਦੂਸਰੇ ਨੰਬਰ ਤੇ ਕਈ ਇਲਾਕਿਆਂ ਦੇ ਵਿੱਚ ਅਜੇ ਵੀ ਕਾਂਗਰਸ ਪਾਰਟੀ ਨਜ਼ਰ ਆ ਰਹੀ ਹੈ ਔਰ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨਜ਼ਰ ਆ ਰਹੇ ਨੇ ਕਰਾਚੋ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਜਿੰਦਰ ਸਿੰਘ ਰਾਜੀ ਜੇਤੂ ਜੇਤ ਦਰਜ ਕਰਨ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਹੈ ਤੇ ਕਪਿਆਲ ਤੋਂ ਆਜ਼ਾਦ ਉਮੀਦਵਾਰ ਸੁਖਜਿੰਦਰ ਸਿੰਘ ਕਾਲੀ ਨੇ ਬਲਾਕ ਸੰਮਤੀ ਦੇ ਵਿੱਚ ਬੋਟਾਂ ਹਾਸਲ ਕੀਤੀਆਂ ਨੇ ਨਾਰਾਇਣਗੜ੍ਹ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਕੁਲਦੀਪ ਕੌਰ ਜੇਤੂ ਰੁਝਾਨ ਵੱਲ ਵੱਧ ਰਹੇ ਨੇ ਔਰ ਚੋਣੇ ਰੁਝਾਨ ਦੀ ਜੇਕਰ ਗੱਲ ਕਰੀਏ ਤੇ ਸਾਰੇ ਨਤੀਜੇ ਅਗਲੇ ਕੁਝ ਸਮਿਆਂ ਦੇ ਵਿੱਚ ਸਾਹਮਣੇ ਆ ਜਾਣਗੇ ਪਰ ਅਜੇ ਤੱਕ ਬੋਟਾਂ ਦੀ ਜਿਹੜੀ ਗਿਣਤੀ ਹੈ ਉੱਥੇ ਚੱਲ ਰਹੀ ਹੈ ਮਨਿੰਦਰ ਸਿੰਘ ਕਪਿਆਲ ਆਜ਼ਾਦ ਬੀਤਵਾਰ ਜਿਹੜਾ ਅਸੀਂ ਕੈਂਡੀਡੇਟ ਖੜਾ ਕੀਤਾ ਸੀ ਬੜਾ ਹੋਣਹਾਰ ਨੌਜਵਾਨ ਆ ਸੁਖਿੰਦਰ ਸਿੰਘ ਕਾਲੀ ਉਹਨੇ ਆਮ ਆਦਮੀ ਪਾਰਟੀ ਦੇ ਜਿਹੜਾ ਕੈਂਡੀਡੇਟ ਸੀ ਉਹਨੂੰ 150 ਵੋਟ ਦੇ ਉੱਤੇ ਹਰਾ ਕੇ ਇੱਕ ਵੱਡੀ ਮਾਤ ਜਿਹੜੀ ਦਿੱਤੀ ਆ ਆਜ਼ਾਦ ਉਮੀਦਵਾਰ ਜਿੱਤ ਕੇ ਆਇਆ ਇਹਦੇ ਇਥੋਂ ਸਾਬਤ ਹੁੰਦਾ ਵੀ ਲੋਕਾਂ ਨੇ ਜਿਹੜਾ ਮਨ ਬਣਾ ਲਿਆ ਜਿਹੜੇ ਆਮ ਆਦਮੀ ਪਾਰਟੀ ਦੇ ਚੁਟਕਲੇ ਤੇ ਲਾਰੇ ਤੇ ਉਹ ਲੋਕਾਂ ਨੂੰ ਸਮਝ ਆ ਗਏ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਗੁਮਰਾਹ ਕੀਤਾ ਜਾਂਦਾ ਸਾਡੀਆਂ ਭੈਣਾਂ ਨੂੰ ਗੁਮਰਾਹ ਝੂਠ ਬੋਲ ਕੇ ਉਹਨਾਂ ਦੀਆਂ ਵੋਟਾਂ ਫਟੋਰੀਆਂ ਤੇ ਆਜ ਲੋਕਾਂ ਨੂੰ ਸਮਝ ਆ ਗਈ ਵੀ ਇਹ ਝੂਠ ਦੀ ਸਰਕਾਰ ਆ ਝਟਕਲਿਆਂ ਦੀ ਸਰਕਾਰ ਆ ਇਹਨਾਂ ਨੂੰ ਅਸੀਂ ਟਿਕਟ ਨਹੀਂ ਦੇਣਾ ਇਹਨਾਂ ਨੂੰ ਜਿਹੜਾ ਸਿੱਖਿਆ ਤੇ ਬਲਾਕ ਸ਼ਾਂਤੀ ਦੀਆਂ ਚੋਣਾਂ 'ਚ ਦਿਖਾਇਆ 2027 'ਚ ਜਿਹੜੀ ਇਲੈਕਸ਼ਨ ਆ ਰਹੀ ਆ ਉਹ 'ਚ ਪੰਜਾਬ ਦੇ ਵਿੱਚ ਵੱਡਾ ਬਦਲਾਅ ਲੋਕ ਇਹਨਾਂ ਨੂੰ ਸਮਝ ਚੁੱਕੇ ਨੇ ਜਾਣ ਚੁੱਕੇ ਨੇ ਬਿਲਕੁਲ ਆਉਣ ਵਾਲੇ ਨਤੀਜੇ ਜਿਹੜੇ ਤੁਹਾਨੂੰ ਸਾਹਮਣੇ ਆ ਰਹੇ ਨੇ ਕਾਊਂਟਿੰਗ ਚੱਲ ਰਹੀ ਹੈ ਮੈਂ ਅੰਦਰੋਂ ਆਇਆ ਉਹ ਵੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਆਮ ਆਦਮੀ ਪਾਰਟੀ ਦਾ ਇੱਥੇ ਵੜਦਾ ਕੀ ਆ ਇਹਨਾਂ ਨੂੰ ਜਿਹੜਾ ਸੱਚਾ ਉਹ ਕਲੀਅਰ ਹੋ ਜਾਊਗਾ ਤੇ ਲੋਕ ਲੋਕਾਂ ਨੇ ਮਣਾ ਤੋਂ ਉੱਤਰ ਚੁੱਕੇ ਨੇ ਜਿਹੜੀ ਝੂਠੀ ਰਾਜ ਕੀਤੀ ਆ ਉਹ ਲੋਕਾਂ ਨੇ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁੱਲ 6 ਸਥਾਨਾਂ ਤੇ ਕਾਊਂਟਿੰਗ ਜਾ ਰਹੀ ਹੈ ਦੱਸ ਦਈਏ ਕਿ ਫਿਰੋਜ਼ਪੁਰ ਦੇ ਕਲਖੂ ਖੁਰਦ ਬਲਾਕ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਸੀਟ ਦੇ ਲਈ ਗੁਰਪ੍ਰੀਤ ਸੇਖੋਂ ਦੀ ਪਤਨੀ ਆਜ਼ਾਦ ਉਮੀਦਵਾਰ ਕੁਲਜੀਤ ਕੌਰ ਸੇਖੋਂ ਅੱਗੇ ਚੱਲ ਰਹੇ ਨੇ ਵੱਖ-ਵੱਖ ਸੀਟਾਂ ਤੋਂ ਆ ਰਹੇ ਰੁਝਾਨਾਂ ਦੇ ਅਨੁਸਾਰ ਨਤੀਜੇ ਹੌਲੀ-ਹੌਲੀ ਸਾਹਮਣੇ ਆ ਰਹੇ ਨੇ ਪਰ ਅੰਤਿਮ ਨਤੀਜੇ ਆਉਣ ਤੋਂ ਕੁਝ ਸਮਾਂ ਅਜੇ ਬਾਕੀ ਹੈ ਪਰ ਉਸ ਤੋਂ ਪਹਿਲਾਂ ਹੀ ਮਾਹੌਲ ਜਿਹੜਾ ਉਹ ਫਿਰੋਜ਼ਪੁਰ ਦੇ ਇਹਨਾਂ ਇਲਾਕਿਆਂ ਦੇ ਵਿੱਚ ਠੀਕ ਨਜ਼ਰ ਆ ਰਿਹਾ ਪਰ ਅਜੇ ਤੱਕ ਉਮੀਦ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਫਾਈਨਲ ਰੁਝਾਨ ਨਹੀਂ ਆਉਂਦੇ ਉਦੋਂ ਤੱਕ ਉਮੀਦਵਾਰ ਪੋਲਿੰਗ ਸਟੇਸ਼ਨਾਂ ਦੇ ਬਾਹਰ ਡਟੇ ਹੋਏ ਨੇ ਮਾਹੌਲ ਹੈਗਾ ਮਾਹੌਲ ਬਹੁਤ ਵਧੀਆ ਹੈ ਕੂਲ ਹੈ ਬੜਾ ਕਿਉਂਕਿ ਹਜੇ ਫਰੋਸ਼ਾ ਦੀ ਕਾਊਂਟਿੰਗ ਸਟਾਰਟ ਹੋਈ ਹੈ ਵੇਟ ਕਰ ਰਹੇ ਹਾਂ ਸਾਡੀ ਕਾਊਂਟਿੰਗ ਸਟਾਰਟ ਹੋਊਗੀ ਵਧੀਆ ਰਹੂਗਾ ਗੱਡਾ ਤੇ ਅੰਦਰ ਸ਼ੁਰੂ ਹੋ ਚੁੱਕੇ ਹੋਏ ਆ ਸਾਰੇ ਪਾਸੇ ਆ ਹਾਂਜੀ ਫਰੋਸ਼ਾ ਦੀ ਗਿਣਤੀ ਸ਼ੁਰੂ ਹੋਈ ਹੈ ਹਜੇ ਤਾਂ ਅੰਦਰ ਲੱਗੇ ਹੋਏ ਆ ਥੋੜੀ ਦੇਰ ਤੱਕ ਪਤਾ ਲੱਗੂਗਾ ਅਸਲ ਚ ਸਹੀ ਸਥਿਤੀ ਕੀ ਹੈ ਤਾਂ ਵਧੀਆ ਪ੍ਰਬੰਧ ਦਾ ਪ੍ਰਸ਼ਾਸਨ ਦੁਆਰਾ ਸਹੀ ਹੈ ਕੀ ਲੱਗਦਾ ਹੈ ਕਿ ਹਲਕੇ ਦੇ ਵਿੱਚ ਰਹੇਗਾ ਬਿਲਕੁਲ ਜਿਸ ਸਾਹਮਣੇ ਲੋਕਾਂ ਦਾ ਪਿਆਰ ਮਿਲ ਰਿਹਾ ਸੀਗਾ ਵੋਟਰਾਂ ਨੇ ਪਿਆਰ ਦਿੱਤਾ ਹਲਕੇ ਦੇ ਵਿੱਚ ਅਸੀਂ ਮਿਹਨਤ ਕੀਤੀ ਹੈ ਮੇਰੀ ਪੂਰੀ ਟੀਮ ਨੇ ਜਿੰਨੇ ਵੀ ਮੇਰੇ ਵੀਰ ਸੀਗੇ ਔਰ ਜਿੰਨੀ ਆਮ ਆਦਮੀ ਪਾਰਟੀ ਦੀ ਸਾਡੀ ਵਰਕਰ ਸੀਗੇ ਸਾਡੇ ਵਲੰਟੀਅਰ ਸਾਹਿਬਾਨ ਸੀ ਸਾਰਿਆਂ ਨੇ ਬੜੀ ਜ਼ਿੰਮੇਵਾਰੀ ਨਾਲ ਲਾਭਦੇ ਮਤਲਬ ਜਿਹੜੇ ਵੀ ਉਹਨਾਂ ਨੂੰ ਜਿੱਥੇ-ਜਿੱਥੇ ਵੀ ਉਹਨਾਂ ਨੂੰ ਲਗਾਇਆ ਗਿਆ ਸੀਗਾ ਤਾਂ ਦੇ ਹੀ ਨਾਲ ਉਹਨਾਂ ਨੇ ਆਪਦੀ ਜਿਹੜੀ ਜੌਬ ਬਿਲਕੁਲ ਵਧੀਆ ਤਰੀਕੇ ਨਾਲ ਕੀਤੀ ਹੈ ਤਾਂ ਉਹਦੇ ਤੋਂ ਲੱਗਦਾ ਕਿ ਅਸੀਂ ਜ਼ਰੂਰ ਜਿੱਤਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਦੇ ਵਿੱਚ ਵੱਧ ਰਹੇ ਹਵਾ ਪ੍ਰਦੂਸ਼ਣ ਦੇ ਲਈ ਰਾਜਧਾਨੀ ਦੇ ਵਿੱਚ ਕਾਬਜ ਭਾਜਪਾ ਸਰਕਾਰ ਦੀ けੜਾਬੰਦੀ ਕੀਤੀ ਹੈ ਉਹਨਾਂ ਚੰਡੀਗੜ੍ਹ ਸਥਿਤ ਆਪਣੀ ਰਿਹਾਈਸ਼ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆ ਕਿ ਦਿੱਲੀ ਸਰਕਾਰ ਦੇ ਵੱਲੋਂ ਰਾਜਧਾਨੀ ਦੇ ਵਿੱਚ ਪ੍ਰਦੂਸ਼ਣ ਦੇ ਲਈ ਹਰ ਵਾਰ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ ਹੁਣ ਪੰਜਾਬ ਦੇ ਵਿੱਚ ਹਵਾ ਦੀ ਗੁਣਵੱਤਾ ਦਾ ਪੱਧਰ ਯਾਨੀ ਕਿ AQI 70 ਤੋਂ 110 ਦੇ ਵਿੱਚਕਾਰ ਹੈ ਦੂਜੇ ਪਾਸੇ ਦਿੱਲੀ ਹੱਲੇ ਵੀ ਹਵਾ ਦੀ ਗੁਣਵੱਤਾ ਦਾ ਪੱਧਰ 450 ਤੋਂ 500 ਦੇ ਵਿਚਕਾਰ ਹੈ। ਉਹਨਾਂ ਕਿਹਾ ਕਿ ਭਾਜਪਾ ਨੂੰ ਦਿੱਲੀ ਦੇ ਵਿੱਚ ਵਾਦੇ ਪ੍ਰਦੂਸ਼ਣ ਦਾ ਕਾਰਨ ਦੱਸਣਾ ਚਾਹੀਦਾ ਹੈ ਕਿਉਂਕਿ ਇਸ ਪਾਰਟੀ ਦੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਧੂਆਂ ਦਿੱਲੀ ਜਾ ਰਿਹਾ ਹੈ। ਇਸ ਸਮੇਂ ਪੰਜਾਬ ਦਾ ਧੂਆਂ ਦਿੱਲੀ ਨਹੀਂ ਜਾ ਰਿਹਾ ਅਤੇ ਨਾ ਹੀ ਇੱਥੇ ਕੋਈ ਪਰਾਲੀ ਸਾੜੀ ਜਾ ਰਹੀ ਹੈ ਪਰ ਇਸ ਦੇ ਬਾਵਜੂਦ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਜੇਕਰ ਹਵਾ ਉੱਤਰ ਤੋਂ ਦੱਖਣ ਦੀ ਦਿਸ਼ਾ ਦੇ ਵੱਲ 50 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚੱਲੇ ਤਾਂ ਧੂਆਂ ਦਿੱਲੀ ਤੱਕ ਜਾ ਸਕਦਾ ਹੈ ਪਰ ਜ਼ਿਆਦਾਤਰ ਹਵਾ ਪੱਛਮ ਤੋਂ ਉਰਵ ਦਿਸ਼ਾ ਦੇ ਬਾਅਦ ਚੱਲਦੀ ਹੈ ਜਿਸ ਦੇ ਲਈ ਪੰਜਾਬ ਦਾ ਧੂਆਂ ਕਦੇ ਵੀ ਦਿੱਲੀ ਨਹੀਂ ਪਹੁੰਚ ਸਕਦਾ ਇਸ ਵਾਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਪਿਛਲੇ ਮੁਕਾਬਲੇ ਬਹੁਤ ਘਟੀਆਂ ਨੇ ਜਿਸ ਦੇ ਲਈ ਦਿੱਲੀ ਦੇ ਵਿੱਚ ਪ੍ਰਦੂਸ਼ਣ ਲਈ ਪੰਜਾਬ ਬਿਲਕੁਲ ਵੀ ਜ਼ਿੰਮੇਵਾਰ ਨਹੀਂ ਹੈ ਇਜ਼ਲ ਦੇ ਜਾਂ ਕੋਈ ਕੰਸਟਰਕਸ਼ਨ ਦੇ ਕੰਮ ਨੇ ਉਹਨਾਂ ਤੇ ਪਾਬੰਦੀ ਲਾਈ ਜਾ ਰਹੀ ਹੈ ਤੇ ਸਾਡੇ ਪੰਜਾਬ ਦਾ AQI 에ਅਰ ਕੁਆਲਿਟੀ ਇੰਡੈਕਸ ਇਸ ਵਕਤ 70 ਤੋਂ ਲੈ ਕੇ 120 130 ਦੇ ਵਿੱਚ ਵਿੱਚ ਹੈ ਸਾਰੇ ਸ਼ਹਿਰਾਂ ਦਾ ਤੇ ਦਿੱਲੀ ਦਾ ਇਸ ਵਕਤ AQI ਜਿਹੜਾ ਉਹ 450 ਤੋਂ 500 ਦੇ ਵਿੱਚ ਹੈ ਫਿਰ ਇਹਦਾ ਮਤਲਬ ਸਾਡਾ ਤਾਂ ਕੋਈ ਯੋਗਦਾਨ ਨਹੀਂ ਇਹ ਗੱਲ ਪਹਿਲਾਂ ਵੀ ਐਨਜੀਟੀ ਦੇ ਇੱਕ ਰਿਟਾਇਰਡ ਮੈਂਬਰ ਸੀਗੇ ਜਿਹੜੇ ਜੱਜ ਸੇਵਨ ਸੀ ਉਹਨਾਂ ਨੇ ਵੀ ਕਿਹਾ ਕਿ ਪੰਜਾਬ ਦਾ ਤਾਂ बस ਨਾਂ ਹੀ ਬਦਨਾਮ ਹੈ ਯੋਗਦਾਨ ਕੋਈ ਨਹੀਂ ਸੋ ਇਸ ਕਰਕੇ ਮੈਂ ਗੱਲ ਕਹਿਣੀ ਚਾਹੁੰਦਾ ਕੇਂਦਰ ਸਰਕਾਰ ਨੂੰ ਕੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ ਅਸੀਂ ਆਨੰਦ ਆਤੇ ਆ ਅਸੀਂ ਦੇਸ਼ ਦਾ ਢਿੱਡ ਭਰਦੇ ਆ ਪਰ ਸਾਨੂੰ ਬਾਅਦ ਚ ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਦੇ ਹੋ ਇਹ ਚੰਗੀ ਗੱਲ ਨਹੀਂ ਰਾਜਨੀਤਿਕ ਤੌਰ ਤੇ ਬਹੁਤ ਸਾਰੇ ਹੋਰ ਮਸਲੇ ਜਾਂ ਹੋਰ ਮੁੱਦੇ ਹੈਗੇ ਨੇ ਜਿਹਦੇ ਚ ਮਤਭੇਦ ਹੋ ਸਕਦੇ ਨੇ ਪਰ ਘਟੋ ਘਟੇ ਦੇ ਲਈ ਲੋਕਾਂ ਨੂੰ ਖਾਸ ਤੌਰ ਤੇ ਆਨੰਦ ਆਤੇ ਨੂੰ ਬਦਨਾਮ ਨਾ ਕਰੋ ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਹਦੀ ਤੁਸੀਂ ਸੇਵਾ ਹੁਣ ਕਰੋ ਨਾ ਸੰਭਾਲ ਫਿਰ ਪਹਿਲਾਂ ਤਾਂ ਇਲਜ਼ਾਮ ਲਾਉਂਗੇ ਰੇ ਪੰਜਾਬ ਤੇ ਪੰਜਾਬ ਦਾ ਧੂਆਂ ਇਵਨ ਇਸ ਵਾਰ ਤਾਂ ਹਜੇ ਅਸੀਂ ਕਿਉਂਕਿ ਹੜਾਂ ਕਰਕੇ ਫਸਲਾਂ ਦੁਬਾਰਾ ਵੀ ਬੀਜਣੇ ਪਏਗੇ ਬਹੁਤ ਜਗ੍ਹਾ ਤੇ ਹਜੇ ਸਾਡੀ ਝੋਨੇ ਦੀ ਕਟਾਈ ਸ਼ੁਰੂ ਵੀ ਨਹੀਂ ਹੋਈ ਸੀ ਕਟਾਈ ਵੀ ਸ਼ੁਰੂ ਨਹੀਂ ਹੋਈ ਸੀ ਉਸ ਤੋਂ ਪਹਿਲੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਸੀ ਦਿੱਲੀ ਦੇ ਮਨਿਸਟਰਾਂ ਨੇ ਕਿ ਜੀ ਪੰਜਾਬ ਦਾ ਧੂਆਂ ਆ ਗਿਆ ਪੰਜਾਬ ਦਾ ਧੂਆਂ ਅਸੀਂ ਕਹਿੰਦੇ ਜੀ ਹਜੇ ਤਾਂ ਅਸੀਂ ਮੰਡੀਆਂ 'ਚ ਵੀ ਲੈ ਕੇ ਨਹੀਂ ਗਏ ਝੋਨਾ ਧੂਆਂ ਕਿੱਥੋਂ ਆ ਗਿਆ ਜੀ ਸੋ ਇਸ ਕਰਕੇ ਉਹਨਾਂ ਨੇ ਸਿਰਫ ਅੱਖਾਂ ਬੰਦ ਕਰਕੇ ਇੱਕੋ ਹੀ ਗੱਲ ਕਹਿਣੀ ਹੁੰਦੀ ਹੈ ਕਿ ਇਹ ਗੱਲ ਪੰਜਾਬ ਤੇ ਸਿੱੜ ਦਿਓ ਪੰਜਾਬ ਤੇ ਇਲਜ਼ਾਮ ਲਾ ਦਿਓ ਇਹ ਚੰਗੀ ਗੱਲ ਨਹੀਂ ਹੈਗੀ ਬਤੌਰ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਮੈਂ ਅੱਜ ਪੰਜਾਬ ਦੇ ਕਿਸਾਨਾਂ ਦੀ ਤਾਰੀਫ਼ ਕਰ ਰਿਹਾ ਕਿ ਉਹਨਾਂ ਨੇ 70 ਤੋਂ 80% ਪਰਾਲੀ ਘੱਟ ਜਲਾਈ ਹੈ ਤੇ ਵਾਤਾਵਰਨ ਨੂੰ ਸੰਭਾਲਿਆ ਮੈਂ ਤਾਂ ਇਹ ਵੀ ਕਹਿਣਾ ਕਿ ਜੇ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ ਸਭ ਤੋਂ ਪਹਿਲਾਂ ਤਾਂ ਧੂਆਂ ਜਿਹੜਾ ਉਸ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨ ਦੇ ਫੇਫੜਿਆਂ ਵਿੱਚ ਦੀ ਜਾਂ ਉਹਦੇ ਪਰਿਵਾਰ ਦੇ ਜਾਂ ਉਹਦੇ ਪਿੰਡ ਦੇ ਉਤੋਂ ਦੀ ਲੰਗਦਾ ਨਾ ਸਭ ਤੋਂ ਪਹਿਲਾਂ ਤਾਂ ਉਸ ਉਹਨਾਂ ਆਪਣੇ ਪਰਿਵਾਰ ਦੇ ਮੈਂਬਰਾਂ ਜਾਂ ਆਪਣੇ ਪਿੰਡ ਦੇ ਜਾਂ ਆਪਣੇ ਸਾਰੇ ਪੰਜਾਬ ਦੇ ਨਾਗਰਿਕਾਂ ਦੇ ਫੇਫੜਿਆਂ ਵਿੱਚ ਦੀ ਲੰਗਦਾ ਨਾ ਤੇ ਨਾਲੇ ਦਿੱਲੀ ਧੂਆਂ ਜਾਣ ਵਾਸਤੇ ਨਾਰਥ ਤੋਂ ਸਾਊਥ ਕਟੋ-ਕਟ 50 ਕਿਲੋਮੀਟਰ ਦੀ ਸਪੀਡ ਤੇ ਹਵਾਵਾਂ ਚਲਣੀਆਂ ਚਾਹੀਦੀਆਂ ਤਾਂ ਕਿਤੇ ਜਾ ਕੇ 10-15 ਦਿਨਾਂ 'ਚ ਦਿੱਲੀ ਜਿਹੜਾ ਉਹ ਧੂਆਂ ਪਹੁੰਚਦਾ ਜਦਕਿ ਹਵਾ ਚਲਦੀ ਹੋਣੀ ਨਾਰਥ ਤੋਂ ਸਾਹਿਤ ਸਾਊਥ ਰੀਅਰ ਆਸਟਰੀਅਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁੱਲ 6 ਸਥਾਨਾਂ ਦੇ ਉੱਤੇ ਕਾਊਂਟਿੰਗ ਜਾਰੀ ਹੈ ਤੁਹਾਨੂੰ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਉੱਥੇ ਕਾਊਂਟਿੰਗ ਚੱਲ ਰਹੀ ਹੈ ਔਰ ਗੁਰਪ੍ਰੀਤ ਸਿੰਘ ਸਿੱਖੋ ਦੀ ਪਤਨੀ ਉੱਥੇ ਆਜ਼ਾਦ ਉਮੀਦਵਾਰ ਜਾਨਕਿ ਕੁਲਜੀਤ ਕੌਰ ਸਿੱਖੋਂ ਅੱਗੇ ਚੱਲ ਰਹੇ ਨੇ ਉਸ ਮੌਕੇ ਦੇ ਉੱਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ ਕਮਲ ਦੇ ਨਾਲ ਗੱਲਬਾਤ ਕਰਾਂਗੇ ਕਮਲ ਫਿਰੋਜ਼ਪੁਰ ਦੇ ਵਿੱਚ ਇਸ ਟਾਈਮ VOTING ਕਿਸ ਤਰੀਕੇ ਦੀ ਚੱਲ ਰਹੀ ਹੈ ਔਰ ਕਿਸ ਤਰੀਕੇ ਦਾ ਰੁਝਾਨ ਨਜ਼ਰ ਆ ਰਿਹਾ ਹੈ ਜੇ ਬਿਲਕੁਲ ਮੈਂ ਦੱਸਣਾ ਚਾਹੁੰਦਾ ਮੈਂ ਫਰੋਜ਼ਪੁਰ ਦੇ ਵਿੱਚ ਵਾ ਜਿਹੜੀ ਅਲੱਗ-ਅਲੱਗ ਸੈਂਟਰ ਦੇ ਵਿੱਚ ਜਿਹੜੀ ਕਾਊਂਟਿੰਗ ਚੱਲਦੀ ਹੈ ਜੇ ਗੱਲ ਕੀਤੀ ਜਾਵੇ ਫਰੋਜ਼ਪੁਰ ਸ਼ਹਿਰੀ ਜ਼ੋਨ ਦੀ ਤੇ ਫਰੋਜ਼ਪੁਰ ਸ਼ਹਿਰੀ ਜ਼ੋਨ ਦੇ ਵਿੱਚ ਕਾਂਗਰਸ ਨੇ ਆਪਦਾ ਖਾਤਾ ਖੋਲ੍ਹਿਆ ਤੇ ਇੱਥੇ ਦੋ ਕਾਂਗਰਸ ਦੇ ਉਮੀਦਵਾਰ ਜਿਹੜੇ ਨੇ ਬਲਾਗ ਸੰਤੀ ਦੇ ਉਹ ਜਿਤੂ ਕਰਾਸ ਦੇ ਦਿੱਤੇ ਗਏ ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਸੀਟ ਵਾ ਉਹ ਜੇਤੂ ਕਰਾ ਦਿੱਤੀ ਗਈ ਹੈ ਤੇ ਨਾਲ ਹੀ ਦੱਸ ਦਿੰਦਾ ਮੈਂ ਜਿਹੜੀਆਂ ਹੋਰ ਸੀਟਾਂ ਮੰਨੀਆਂ ਜਾ ਰਹੀਆਂ ਨੇ ਫਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਜਿਹੜੀ ਵਾ ਗੁਰਪ੍ਰੀਤ ਸੇਖੋ ਦੀ ਉਹ ਦੋਨੇ ਸੀਟਾਂ ਤੇ ਜਿਹੜਾ ਵਾ ਉਹ ਲੀਡ ਕਰ ਰਿਹਾ ਵਾ तकरीबन 3000 ਵੋਟਾਂ ਤੋਂ ਅੱਗੇ ਜਾ ਰਿਹਾ ਵਾ ਗੁਰਪ੍ਰੀਤ ਸੇਖੋ ਦੇ ਜਿਹੜੇ ਦੋਵੇਂ ਉਮੀਦਵਾਰ ਖੜੇ ਕੀਤੇ ਗਏ ਨੇ ਤੇ ਜੇ ਗੱਲ ਕੀਤੀ ਜਾਵੇ ਫਰੋਇਪੁਰ ਸ਼ਹਿਰੀ ਦੀ ਉੱਥੇ ਵੀ ਜਿਹੜੀ ਇੱਕ ਸੀਟ ਵੈ ਕਾਂਗਰਸ ਦੀ ਜਿਹੜੀ ਸੀਟ ਵੈ ਜ਼ਿਲ੍ਹਾ ਪ੍ਰਸ਼ਦ ਦੀ ਉਹ ਬਲਬੀਤ ਸਿੰਘ ਬਾਠ ਨੇ ਉਹ ਜਿਹੜੇ ਨੇ 140 ਵੋਟਾਂ ਤੋਂ ਬਾਬਾ ਬਲਵਿੰਦਰ ਸਿੰਘ ਨੇ ਭਾਜਪਾ ਦੇ ਉਮੀਦਵਾਰ ਉਹਨਾਂ ਤੋਂ ਅੱਗੇ ਚੱਲਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਰੁਝਾਨਵਾਰ ਆਉਣ ਦੀ ਉਮੀਦ ਹੈ ਸ਼ਾਂਤ ਕਰ ਜਿਹੜੀ ਵਾ ਪੂਰੀ ਪਿਕਚਰ ਕਲੀਅਰ ਹੋ ਜਾਏਗੀ ਪਰ ਜੇ ਗੱਲ ਕੀਤੀ ਜਾਵੇ ਫਰੋਇਪੁਰ ਦਿਹਾਤੀ ਦੀ ਜਿਹੜੀ ਹੋਟ ਸੀਟ ਮੰਨੀ ਜਾ ਰਹੀ ਹੈ ਗੁਰਪ੍ਰੀਤ ਸੇਖੋ ਦੀ ਦਿਹਾਤੀ ਐਮਐਲਏ ਦੇ ਨਾਲ ਜਿਹੜੀ ਉਹਨੀ ਚੱਲ ਰਹੀ ਸੀਗੀ ਉਹਨੂੰ ਵੇਖਦੇ ਹੋਏ ਕਿਤੇ ਨਾ ਕਿਤੇ ਜਿਹੜੇ ਦਿਹਾਤੀ ਦੇ ਜਿਹੜੇ ਐਮਐਲਏ ਨੇ ਕਿਤੇ ਨਾ ਕਿਤੇ ਪਰੇਸ਼ਾਨੀ ਵਿੱਚ ਨਜ਼ਰ ਆ ਸਕਦੇ ਨੇ ਕਿਉਂਕਿ ਜਿਹੜਾ ਗੁਰਪ੍ਰੀਤ ਸੇਖੋ ਹੈ ਆਪਣੀ ਦੋਵੇਂ ਸੀਟਾਂ ਤੋਂ ਹੀ ਅੱਗੇ ਚੱਲ ਗਿਆ ਹੈ ਜੀ ਅ ਕਮਲ ਸਾਡੇ ਨਾਲ ਜੁੜਨ ਲਈ ਬਹੁਤ-ਬਹੁਤ ਧੰਨਵਾਦ ਸੋ ਕਮਲ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਥੇ VOTING ਚੱਲ ਰਹੀ ਆ ਔਰ ਸ਼ੈਰੀ ਔਰ ਪਿੰਡੂ ਖੇਤਰਾਂ ਦੇ ਵਿੱਚ ਕਿਸ ਤਰੀਕੇ ਦਾ ਰੁਝਾਨ ਹੈ ਔਰ ਕਾਂਗਰਸ ਪਾਰਟੀ ਨੂੰ ਵੀ ਉਥੇ ਜਿੱਤ ਮਿਲੀ ਹੈ ਔਰ ਰੁਝਾਨਾ ਜੇ ਜਾਰੀ ਨਹੀਂ ਹੋਰ ਬਹੁਤ ਸਾਰੀਆਂ ਅਸੀਆਂ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਅਜੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗਿਆਗਾ ਕਿ ਕਿਹੜੀ ਸਿਆਸੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਸੋ ਇਹ ਸੀ ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੇ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ ਹੋਰ ਖਬਰਾਂ ਦੇਖਣ ਲਈ ਬਣੇ ਰਹੋ ਇੰਡੀਆ ਨਿਊਜ਼ ਪੰਜਾਬ ਦੇ ਨਾਲ ਧੰਨਵਾਦ सूरज का में थी लाजवाब है लाजवाब है स्वाद और सुगंध इसकी लाजवाब है लाजवाब है अगर एम डी एच कसूरी मेथी नहीं डाला तो खाली हाथ मलते रह जाओगे एक एक पत्ता हाथ से चुना स्वाद और सुगंध जगाए खरी गुना तरक्की हुई कुटाई चाय की पतीली